ਸੈਸ਼ਨ ਸ਼ੁਰੂ ਹੋ ਰਿਹਾ ਸਾਡੀ ਬੀਏਸੀ ਦੀ ਮੀਟਿੰਗ ਥੋੜੀ ਦੇਰ ਪਹਿਲੇ ਹੋ ਕੇ ਛੱਡੀ ਹੈ ਜਿਹਦੇ ਵਿੱਚ ਆਨੰਦਪੁਰ ਤੇ ਚੀਮਾ ਸਾਹਿਬ ਦੇ ਕਾਂਗਰਸ ਵੱਲੋਂ ਐਸੇ ਲੀਡਰ ਕੀ ਆਪੋਜੀਸ਼ਨ ਤੁਹਾਡਾ ਦਾਸ ਸੀ ਤੇ ਅਕਾਲੀ ਦਲ ਵੱਲੋਂ ਅਕਾਲੀ ਦਲ ਵੱਲੋਂ ਸਾਡੇ ਲੁਧਿਆਣੇ ਤੋਂ ਇਹ ਤਾਂ ਮਾਨਯੋਗ ਐਮਐਲਏ ਸਾਹਿਬ ਐਹਾਲੀ ਜੀ ਬੀਏਸੀ ਦੀ ਮੀਟਿੰਗ ਦੇ ਵਿੱਚ ਮੈ ਸਪੀਕਰ ਸਾਹਿਬ ਨੂੰ ਇੱਕੋ ਗੁਜ਼ਾਰਿਸ਼ ਕੀਤੀ ਕਿ ਸਪੀਕਰ ਸਾਹਿਬ ਜਦੋਂ ਤੁਹਾਡੀ ਪਾਰਟੀ ਨੂੰ ਪੰਜਾਬ ਚ ਰਾਸ਼ਟਰੀ ਦੇ ਵਿੱਚ 120 ਦਿਨ ਮਿਨੀਮਮ ਚਲਾ ਮੈਂ ਤੁਹਾਨੂੰ ਸਾਰੇ ਪੰਜਾਬ ਨੂੰ ਤੁਹਾਡੇ ਟੀਵੀ ਚੈਨਲਜ਼ ਦੇ ਜ਼ਰੀਏ ਇਹ ਜਾਣਕਾਰੀ ਦੇਣਾ ਚਾਹਾਂਗਾ ਕਿ ਪਿਛਲੇ 3 ਸਾਲਾਂ ਦੇ ਵਿੱਚ ਟੋਟਲ ਸੈਸ਼ਨ ਅਜੇ ਤੱਕ 39 ਬਣੇ ਜੇ ਅੱਜ ਦਾ ਸੈਸ਼ਨ ਇਹ ਤਿੰਨ ਸਿਟਿੰਗਜ਼ ਵੀ ਲਾ ਲੋ ਤੇ 6 ਮਹੀਨੇ ਬਾਅਦ ਤੁਹਾਨੂੰ ਪਤਾ ਇਹ ਸੈਸ਼ਨ ਉਹ ਇਹ ਜਾ ਕੇ ਮਾਰਚੇ ਚ ਛੋੜਾ ਤੇ ਮਾਰਚ ਦੇ ਵਿੱਚ ਅਗਲੇ ਸਾਲ ਪੂਰੇ 3 ਸਾਲ ਗਵਰਨਮੈਂਟ ਦੇ ਪੂਰੇ ਹੋ ਜਾਣੇ ਸੋ ਜਿਹੜੇ ਰੂਲਸ ਐਂਡ ਪ੍ਰोसीਜਰਸ ਨੇ ਸਾਡੇ ਵਿਧਾਨ ਸਭਾ ਦੇ ਉਹਦੇ ਵਿੱਚ ਬਕਾਇਦਾ ਤੌਰ ਤੇ ਇਹ ਰੂਲ ਹੈ 14 ਐ ਦੇ ਅਧੀਨ ਕਿ ਮਿਨੀਮਮ ਇੱਕ ਸਾਲ ਚ 40 ਤੋਂ ਘੱਟ ਸਿਟਿੰਗਸ ਨਹੀਂ ਹੋਣੀਆਂ ਚ ਤਿੰਨਾਂ ਸਾਲਾਂ ਚ 120 ਬਣਦੀਆਂ ਆ ਇਹਨਾਂ ਦਾ ਕਹਿਣਾ ਸੀ ਅਸੀਂ 1 ਸਾਲ ਦੇ ਵਿੱਚ 120 ਕਰਿਆ ਕਰਾਂਗੇ ਇਹਨਾਂ ਮੁਤਾਬਕ ਤੇ 360 ਚਾਹੀਦੀਆਂ ਸੀ ਤੇ ਮੈਂ ਇਹ ਦੱਸਣਾ ਚਾਹਾਂਗਾ ਕਿ ਅਜੇ ਤੱਕ ਅੱਜ ਦੇ ਸੈਸ਼ਨ ਨੂੰ ਪਾ ਕੇ ਅੱਜ ਦੀਆਂ ਜਿਹੜਿਆ ਅਗਲੇ 2 ਦਿਨ ਦੇ ਵੀ ਸਿਟਿੰਗਸ ਪਾ ਲਈਏ ਤਕਰੀਬਨ ਹੈ ਟੋਟਲ 39 ਦਿਨ ਦੀਆਂ ਬਣਦੀਆਂ ਸਭ ਤੋਂ ਪਹਿਲੇ ਮੈਂ ਸਮਝਣਾ ਪੰਜਾਬ ਨਾਲ ਬਹੁਤ ਵੱਡਾ ਤਰੂਤ ਤੇ ਧੁੱਕ ਹੈ ਸਪੀਕਰ ਸਾਹਿਬ ਦਾ ਕਹਿਣਾ ਸੀ ਸਾਡੇ ਕੋਲ ਬਿਜ਼ਨਸ ਹੈ ਨਹੀਂ ਮੈਂ ਕਿਹਾ ਤੁਹਾਡੇ ਕੋਲ ਬਿਜ਼ਨਸ ਹੈ ਨਹੀਂ ਪੰਜਾਬ ਦੇ ਨੌਜਵਾਨਾਂ ਕੋ ਕੰਮ ਹੈ ਨਹੀਂ ਉਹ ਪੰਜਾਬ ਛੱਡ ਕੇ ਬਾਹਰਲੇ ਮੁਲਕਾਂ ਚ ਜਾ ਰਹੇ ਨੇ ਤੁਸੀਂ ਫਿਰ ਅਸੈਂਬਲੀ ਛੱਡ ਕੇ ਘਰਾਂ ਨੂੰ ਚਲੇ ਜਾਓ ਜੇ ਬਿਜ਼ਨਸ ਹੀ ਤੁਹਾਡੇ ਕੋ ਹੈ ਨਹੀਂ ਤੇ ਫਿਰ ਅਸੈਂਬਲੀ ਦਾ ਸੀਜ਼ਨ ਅਸੈਂਬਲੀ ਦਾ ਸੈਸ਼ਨ ਜਿਹੜਾ ਇਹ ਤੇ ਫਿਰ ਕਿਹੜੇ ਕੰਮ ਨੂੰ ਆਪਾਂ ਕਰਵਾਣਾ ਉਹਦੇ ਮથે ਕਨਸਟੀਟਿਊਸ਼ਨਲ ਜਿਹੜੀ ਹੁੰਦੀ ਕਿ ਛੇ ਮਹੀਨਾ ਚ ਇੱਕ ਵਾਰ ਸੈਸ਼ਨ ਬੁਲਾਣਾ ਹੈ ਤੇ ਨਿਰਾ ਲੋਕਾਂ ਦੀਆਂ ਅੱਖਾਂ ਵਿੱਚ ਪੰਜਾਬ ਦੇ ਲੋਕਾਂ ਦੀਆਂ ਅੱਖਾਂ 'ਚ ਮਿੱਟੀ ਪਾਣ ਵਾਲੀ ਧੂੜ ਪਾਣ ਵਾਲੀ ਹੈ ਫਿਰ ਮੈਂ ਉਹਨਾਂ ਨੂੰ ਇਹ ਰਾਏ ਦਿੱਤੀ ਕਿ ਮਿਨਿਮਮ ਸੈਸ਼ਨ ਜਿਹੜਾ ਘੱਟੋ-ਘੱਟ ਤੁਸੀਂ 10 ਦਿਨ ਹੋਰ ਵਧਾਓ ਮੇਰੀ ਇੱਕ ਉਹਨਾਂ ਨੂੰ ਸਿੱਧੇ ਤੌਰ ਐਜ਼ ਅ ਪੰਜਾਬੀ ਮੇਰਾ ਕਹਿਣਾ ਸੀ ਕਿ 117 ਮੈਂਬਰਸ ਨੇ ਹਾਊਸ ਦੇ ਜੇ ਅਸੀਂ ਹਰ ਐਮਐਲ ਨੂੰ 10 ਮਿੰਟ ਵੀ ਦੇ ਦਈਏ ਨਿਹਰੇ 10 ਤੇ ਉਹਦੇ ਮੁਤਾਬਕ 26 ਕਿੰਨੇ ਜੇ ਅਸੀਂ ਪੰਜਾਬ ਵਿੱਚ ਇੰਟਰਵਿਊ ਨਹੀਂ ਹੋਈ ਸਾਡੀ ਕਿਸੇ ਰੀਅਲ ਇੰਟਰਵਿਊ ਨਹੀਂ ਹੋਈ ਇਹ ਤਾਂ ਤੁਹਾਡੇ ਸੀਏ ਸੀਆਈਏ ਦੇ ਵਿੱਚ ਇੱਕ ਐਸਪੀ ਲੈਵਲ ਦੇ ਅਫਸਰ ਨੇ ਇੰਟਰਵਿਊ ਕਰਵਾਈ ਹੈ ਫੋਨਸ ਆਪਣੇ ਦਿੱਤੇ ਗਏ ਨੇ ਤੇ ਜਿੱਥੇ ਇਹੋ ਜੀ ਸਰਕਾਰ ਫਿਰ ਇਹੋ ਜੀ ਸਰਕਾਰ ਤੋਂ ਕੀ ਲੋਕ رائے ਰੱਖ ਸਕਦਾ ਕੀ ਸਿੱਧੂ ਮੂਸੇਵਾਲੇ ਦਾ ਪਰਿਵਾਰ ਜਿਹੜਾ ਕੋ ਜਸਟਿਸ ਦੀ ਉਮੀਦ ਰੱਖ ਸਕੇਗਾ ਹਜ਼ਾਰਾਂ ਆਦਮੀਆਂ ਨੂੰ ਰੋਜ਼ ਫਰੋਤੀ ਦੀਆਂ ਚਿੱਠੀਆਂ ਆ ਰਹੀਆਂ ਨੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਅਨੇਕਾਂ ਇਨਸੀਡੈਂਟਸ ਮੁੱਚੇ ਪੰਜਾਬ 'ਚ ਹੋ ਰਹੇ ਨੇ ਤੁਸੀਂ ਕਹਿੰਦੇ ਓਥੇ ਸਾਡੇ ਕੋ ਬਿਜ਼ਨਸ ਹੀ ਕੋਈ ਨਹੀਂ ਕਿਸਾਨ ਆ ਕੇ ਬਾਰਡਰਾਂ ਤੇ ਬੈਠੇ ਤੁਸੀਂ ਉਹਨਾਂ ਨਾਲ ਗੱਲ ਕਰਕੇ ਰਾਜ਼ੀ ਨਹੀਂ ਏਮਪਲੋਈਜ਼ ਆ ਕੇ ਸਾਡੇ ਸਰਕਾਰੀ ਮੁਲਾਜ਼ਮਾਂ ਦੀ ਤੇ ਇਥੋਂ ਤੱਕ ਸਿਚੁਏਸ਼ਨ ਹੋ ਗਈ ਇੱਕ ਸਬ ਕਮੇਟੀ ਮਿਨਿਸਟਰਸ ਦੀ ਬਣਾਈ ਏ ਏਮਪਲੋਈਜ਼ ਨੇ ਮਿਲਣ ਤੋਂ ਇਨਕਾਰ ਕਰ ਦਿੱਤਾ ਕਿ ਤੁਸੀਂ ਝੂਠ ਤੋਂ ਇਲਾਵਾ ਤੇ ਤੁਹਾਡੇ ਕੋਲ ਤੁਸੀਂ ਪੀ ਐਚ ਡੀ ਝੂਠ ਦੀ ਕੀਤੀ ਏ ਤੁਹਾਡਾ ਵਿਸ਼ਵਾਸ ਹੀ ਕੋਈ ਨਹੀਂ ਦਿਨਾਂ ਸਾਲਾਂ ਚ ਇੰਨੀ ਵਾਰ ਮੀਟਿੰਗਸ ਹੋ ਗਈਆਂ ਬੇਸੱਤਾ ਹੋਈਆਂ ਸਾਰੀ ਡੀ ਏ ਪੀ ਨਕਲੀ ਵਿਕ ਰਹੀ ਪਾਣੀ ਦਾ ਸਰ ਥੱਲੇ ਡਿੱਗ ਰਿਹਾ ਸੈਂਟਰ ਦੀਆਂ ਸਕੀਮਾਂ ਦੇ ਪੈਸੇ ਵਾਪਸ ਜਾ ਰਹੇ ਨੇ ਕਿਉਂਕਿ ਤੁਹਾਡੇ ਕੋਲ ਪੈਸੇ ਨਹੀਂ ਤੇ ਮੈਂ ਇੱਕ ਹੋਰ ਗੱਲ ਇੱਥੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਾਂਗਾ ਜਿਹੜਾ ਮਹੀਨਾ ਸਤੰਬਰ ਦਾ ਜੋ ਮੇਰੇ ਕੋਲ ਰਿਪੋਰਟਸ ਨੇ ਜਿੰਨਾ ਇਹ ਕਰਜ਼ਾ ਚੁੱਕ ਸਕਦੇ ਸੀ ਉਹ ਇਹਨਾਂ ਦੀ ਲਿਮਟ ਪੂਰੀ ਹੋ ਚੁੱਕੀ ਹੈ ਸਾਲ ਦੀ ਮੈਂ ਲਿਮਟ ਦੱਸ ਸਤੰਬਰ ਦੇ ਵਿੱਚ ਇਹਨਾਂ ਕੋਲ ਤਨਖਾਹਾਂ ਤੇ ਪੈਨਸ਼ਨਾਂ ਜੋਗੇ ਵੀ ਪੈਸੇ ਨਹੀਂ ਤਾਂ ਇਹ ਸੈਸ਼ਨ ਛੋਟਾ ਰੱਖਿਆ ਜਾ ਰਿਹਾ ਹੈ ਇਹਨਾਂ ਨੇ ਕੋਈ ਤੇ ਪੈਨਸ਼ਨਾਂ ਦੇਣਗੇ ਫਿਰ ਵੰਡ-ਵੰਡ ਕੇ ਤਨਖਾਹਾਂ ਜੇ ਸਤੰਬਰ ਦੇ ਮਹੀਨੇ ਵਿੱਚ ਕਿਸੇ ਨੂੰ 15 ਦਿਨਾਂ ਬਾਅਦ ਮਿਲੇ ਕਿਸੇ ਨੂੰ ਮਹੀਨੇ ਬਾਅਦ ਕੇ ਨੂੰ ਸਵਾ ਮਹੀਨੇ ਬਾਅਦ ਇਸ ਕਿਸਮ ਦੀ ਸਰਕਾਰ ਤੋਂ ਕੀ ਥੁੜਿਆ ਮੁੱਖ ਮੰਤਰੀ ਸਾਹਿਬ ਕੋ ਬਖਤੀਆ ਨਹੀਂ ਇੱਥੇ ਪੰਜ ਕੋਠੀਆਂ ਉਹਨਾਂ ਦੇ ਕੋਲ ਸੀ ਇੱਕ ਛੇਵੀ ਹਣ ਸਰ ਜੌਨ ਲਾਰੈਂਸ ਦੀ ਕੋਠੀ 1858 ਦੀ 11 ਕਿਲਿਆਂ ਚ ਜਿਲੰਦਰ ਲੈ ਲਈ ਦੱਸੋ ਅਜੇ ਥੜ ਗਿਆ ਕੰਮ ਸਾਰੇ ਪੰਜਾਬ ਚ ਕਿਸੇ ਪਿੰਡ ਚ ਕਿਸੇ ਸ਼ਹਿਰ ਚ ਇੱਕ ਇੱਟ ਨਹੀਂ ਲੱਗੀ ਇੱਕ ਇੱਟ ਸਾਰੇ ਸ਼ਹਿਰਾਂ ਵਿੱਚ ਇੰਨਾ ਕੂੜਾ ਇੰਨਾ ਗੰਦੇ ਕੋਈ ਬੈਕਵਰਕਿੰਗ ਨਹੀਂ ਤੁਸੀਂ ਵੇਖਿਆ ਹੁਣੇ ਇੱਕ ਜੇਲ ਸੁਪਰਡੈਂਟ ਖੁਦ ਜੇਲਾ ਦਾ ਅਸਤੀਫਾ ਦੇ ਕੇ ਚਲਾ ਗਿਆ ਇੱਕ ਡਿਪਟੀ ਡਾਇਰੈਕਟਰ ਹੈਲਥ ਅਸਤੀਫਾ ਦੇ ਕੇ ਚਲਾ ਗਿਆ ਹਾਲਾਤ ਇਸ ਕਿਸਮ ਦੇ ਨੇ ਮੈਂ ਸਮਝਣਾ ਜਿਹੜੇ ਬਕਾਇਦਾ ਤੌਰ ਜਿਸ ਤਰ੍ਹਾਂ ਬਨਾਨਾ ਰਿਪਬਲਿਕ ਹੁੰਦੀ ਜਾਂ ਕਈ ਦਾ ਜੰਗਲ ਰਾਜ ਜੰਗਲ ਦਾ ਰਾਜ ਕੋਈ ਅੱਛੇ ਮਨਿਸਟਰ ਜਵਾਬਦੇ ਨਹੀਂ ਕਿਸੇ ਦੀ ਕੋਈ ਸੁਣਵਾਈ ਨਹੀਂ ਮੈਂ ਤੇ ਸਪੀਕਰ ਸਾਹਿਬ ਨੂੰ ਰਾਏ ਦਿੱਤੀ ਸਪੀਕਰ ਸਾਹਿਬ ਜੇ ਦੇਣੀ ਬਧਾਲੋ ਅਸੈਂਬਲੀ ਦੇ ਤੁਹਾਡੀ ਵੀ ਸੁਣਵਾਈ ਚੱਲਦੀ ਰਹੇਗੀ ਕਿਉਂਕਿ ਸਾਨੂੰ ਪਤਾ ਲੱਗਾ ਤੁਹਾਨੂੰ ਹੀ ਕੋਈ ਨਹੀਂ ਪੁੱਛਦਾ ਜੇ ਲੰਘਦੇ ਨੇ ਇੱਥੇ ਅਸੈਂਬਲੀ ਦਾ ਸੈਸ਼ਨ ਚੱਲੇਗਾ ਘੱਟ ਤੋਂ ਘੱਟ ਕੋ 4 ਦਿਨ ਤੁਹਾਡੀ ਵੀ ਸੁਣਵਾਈ ਰਹੇਗੀ ਸੋ ਇਹ ਸਾਰੇ ਇਸ਼ੂਜ਼ ਜੇ ਦੇਣੀ ਲਾਅ ਐਂਡ ਆਰਡਰ ਦਾ ਬਰਗਾੜੀ ਬਹਿਬਲ ਕਲਾਂ ਦੇਖੋ ਬਰਗਾੜੀ ਬਹਿਬਲ ਕਲਾਂ ਤੇ ਇਹਨਾਂ ਨੇ ਇੱਕ ਸਿੱਖ ਸੂਬੇ ਦੇ ਵਿੱਚ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੀਬੀ ਕਰਨ ਵਾਲਿਆਂ ਨੂੰ ਅਜੇ ਤੱਕ ਢਾਈਆਂ ਸਾਲਾਂ ਦਾ ਚਲਾਨ ਪਿਆ ਮਨਜ਼ੂਰੀ ਨਹੀਂ ਦਿੱਤੀ ਭਗਵੰਤ ਮਾਨ ਨੇ ਉਹ ਸਾਦ ਨੂੰ ਸੱਚੇ ਸੌਦੇ ਵਾਲੇ ਸਾਦ ਨੂੰ ਅਜੇ ਤੱਕ ਮਨਜ਼ੂਰੀ ਨਹੀਂ ਦਿੱਤੀ ਸਾਰੇ ਕੇਸੇ ਪੰਜਾਬ ਚੋਂ ਟ੍ਰਾਂਸਫਰ ਹੋ ਕੇ ਚੰਡੀਗੜ੍ਹ ਚਲੇ ਗਏ ਕਿਤੇ ਵੀ ਇਸ ਗਵਰਨਮੈਂਟ ਨੇ ਉਹਨਾਂ ਕੇਸੇ ਨੂੰ ਚੈਲੰਜ ਨਹੀਂ ਕੀਤਾ ਬਕਾਇਦਾ ਤੌਰ 'ਤੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਹਦੀਨ ਇਹ ਕੇਸ ਟਿੱਲੇ ਪਾਏ ਜਾ ਰਹੇ ਨੇ ਬਹੁਤ ਸਾਰਿਆਂ ਨੂੰ ਉਹਨਾਂ ਦੇ ਅਗੇਂਸਟ ਕੋਰਟ ਕੋਰਟ ਪ੍ਰोसीਡਿੰਗਸ ਬੰਦ ਕਰ ਦਿੱਤੀਆਂ ਗਈਆਂ ਅਜੇ ਅਜੋਂ ਕਹੀ ਤਾਂ ਕਿ ਸੈਸ਼ਨ ਵਧਾਓ ਅਸੀਂ ਚਰਚਾ ਕਰਨੀ ਹੈ ਤੁਹਾਨੂੰ ਪਤਾ ਹੋਏਗਾ ਇਹਨਾਂ ਦੇ ਆਪਣੇ ਇੱਕ ਐਮਐਲਏ ਕੁਮਰ ਜੀ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਉਹ ਇਹਨਾਂ ਦੇ ਹੀ ਐਮਐਲਏ ਨੇ ਉਹ ਪਿਛਲੇ 2.5 ਸਾਲ ਦੇ ਮੈਂ ਵੀ ਉਹਨਾਂ ਦੀ ਮਦਦ ਕਰਦਾ ਰਿਹਾ 2.5 ਸਾਲ ਹੋ ਗਏ ਨੇ ਕਦੀ 5 ਮਿੰਟ ਦਾ ਟਾਈਮ ਬਰਗਾੜੀ ਬੇਬਲ ਕਲਾ ਤੇ ਟਾਈਮ ਨੇ ਦਿੱਤਾ ਕਿ ਅਸੀਂ ਇਹ ਬੇਅਦਬੀਆਂ ਦੇ ਖਿਲਾਫ ਕੋਈ ਚਰਚਾ ਕਰ ਸਕੀ ਹੈ ਹੈਲਥ ਦਾ ਕੀ ਹਾਲ ਹੈ ਸੈਂਟਰ ਦੀਆਂ ਸਾਰੀਆਂ ਸਕੀਮਾਂ ਰੋਕੀਆਂ ਮੈਂ ਪੁੱਛਣਾ ਚਾਹਨਾ ਚੀਫ ਮਿਨਿਸਟਰ ਸਾਹਿਬ ਕੋ ਨੈਸ਼ਨਲ ਹਾਈਵੇ ਜਿਹਦੇ ਵਿੱਚ 56000 ਕਰੋੜ ਰੁਪਏ ਸੈਂਟਰ ਨੇ ਲੈਣਾ ਤੁਹਾਡੇ ਕੋ ਰੁਪਈਆ ਇੱਕ ਨਹੀਂ ਜਾਣਾ ਤੁਹਾਡੇ ਕੋ ਵੀ ਜ਼ਮੀਨਾਂ ਦੀ ਜਿਹੜੀ ਹੈ ਬਕਾਇਦਾ ਤਾਂ ਰਹੀ ਨਹੀਂ ਲੈਕਸਿਟੀ ਹੈ ਕਿ ਤੁਸੀਂ ਕਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਅਸੀਂ ਜ਼ਮੀਨਾਂ ਲੈ ਕੇ ਉਹਨਾਂ ਨੂੰ ਚਾਰ ਗੁਣਾ ਧਾਮ ਵੀ ਮਿਲੇ ਨੇ ਚਾਰ ਗੁਣਾ ਭਾਅ ਵੀ ਕਿਸਾਨਾਂ ਨੂੰ ਮਿਲਦੇ ਆ ਸੀ ਘਰ ਤੋਂ ਘੱਟ ਆਪਣੇ ਇਨਫਰਾਸਟ੍ਰਕਚਰ ਦੀ ਬਿਹਤਰੀ ਵਾਸ ਅਸੀਂ ਨੈਸ਼ਨਲ ਹਾਈਵੇਜ਼ ਸ਼ੁਰੂ ਕਰਵਾ ਸਕੀਏ ਪਾਕਿਸਤਾਨ ਦਾ ਬਾਰਡਰ ਅਜੇ ਤੱਕ ਨਹੀਂ ਖੁੱਲਿਆ ਕਦੀ ਪ੍ਰਾਈਮ ਮਿੰਿਸਟਰ ਨਾਲ ਮੀਟਿੰਗ ਨਹੀਂ ਕੀਤੀ ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਫਸੇ ਨੇ ਸਾਡੇ ਹੈਲਥ ਦੇ ਪੈਸੇ ਫਸੇ ਨੇ ਸਾਡੀ ਐਜੂਕੇਸ਼ਨ ਦੇ ਪੈਸੇ ਉੱਥੇ ਫਸੇ ਨੇ ਕਦੀ ਆਪੋਜੀਸ਼ਨ ਨੂੰ ਨਾਲ ਨਹੀਂ ਲਿਆ ਕਦੀ ਮੇਰੀ ਸਾਰਾ ਭਾਜਪੀ ਦੀ ਸਰਕਾਰ ਦੇ ਇਸ਼ਾਰੇ ਤੇ ਭਗਵੰਤ ਮਾਨ ਕੰਮ ਕਰਦਾ ਸਰ ਇਨੀ ਕਮੀਆਂ ਚ ਚੀਫ ਮਿਨਿਸਟਰ ਜਿਹੜਾ ਇਸ ਟਾਈਮ ਹੀ ਇਜ਼ ਐਕਟਿੰਗ ਔਨ ਡਾਇਰੈਕਸ਼ਨਜ਼ ਔਫ ਦ ਮਿਨਿਸਟਰੀ ਔਫ ਹੋਮ ਅਫੇਅਰਸ ਤੇ ਸਾਲਾ ਨੂੰ ਜਸਟਿਸ ਕਿੱਥੋਂ ਮਿਲਨੇ ਸਰ ਇਨੀ ਕਮੀਆਂ ਦੇ ਚੰਡੀਗੜ੍ਹ ਤੁਸੀਂ ਫੇਰ ਕਿੱਥੇ ਹੋ ਕਿੱਥੇ ਜੀ ਚੰਡੀਗੜ੍ਹ ਸਾਲੂ ਕਿੱਥੇ ਇਕੱਠੇ ਵੇਖੇ ਮੈਂ ਤੈਨੂੰ ਕਦੀ ਸਸਾਸੀ ਕਾ ਨਹੀਂ ਢਾਈਆਂ ਸਾਲਾ ਗੱਲ ਕਰ ਰਹੇ ਕਾਂਗਰਸ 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 ਤੁਸੀਂ ਕਾਂਗਰਸ ਚੰਡੀਗੜ੍ਹ ਵਾਲਿਆਂ ਨੂੰ ਪੁੱਛੋ ਨਾ ਤੁਸੀਂ ਪੰਜਾਬ ਵਾਲਿਆਂ ਨਾਲ ਗੱਲ ਕਰ ਰਹੇ ਤੁਸੀਂ ਪੰਜਾਬ ਵਾਲਿਆਂ ਨਾਲ ਗੱਲ ਕਰ ਰਹੇ ਕਿਸਾਨੋਂ ਨੂੰ ਮਿਲਨੇ ਅੱਗੇ ਭੱਜ ਜਾਣਾ ਇਹ ਕਿਸਾਨਾਂ ਨੂੰ ਇੱਕ ਬਾਜਵਾ ਸਰਕਾਰ ਨੇ ਨਹਿਰ ਤੇ ਇਤਰਾਜ਼ ਕੀਤਾ ਹਰਿਆਣਾ ਨੇ ਖੜ ਜਾ ਸਰਕਾਰ ਘੱਟ ਰਹੀ ਦੇਖੋ ਹਿੰਦੀ ਚੀਜ਼ਾਂ ਸਮਝਾ ਰਹੇ ਆਲੇ ਵਾਲੇ ਕਰਨ ਇੱਕ ਨੂੰ ਢਾਲ ਲਾਣ ਵਾਸਤੇ ਇੱਕ ਝੂਟਦਾ ਇੱਕ ਅਜੰਡਾ ਛੱਡਿਆ ਉਹ ਵੀ ਮਹੀਨੇ ਦੋ ਮਹੀਨੇ ਤਿੰਨਾਂ ਤੁਹਾਨੂੰ ਨਜ਼ਰ ਆ ਜਾਏਗਾ ਸਾਨੂੰ ਇਹ ਨਹੀਂ ਬਣਨੀ ਜੀ ਸਾਰੇ ਜਿਹੜੇ ਇਰੀਗੇਸ਼ਨ ਦੇ ਟੌਪ ਅਫਸਰਜ਼ ਉਹਨਾਂ ਨੇ ਮੈਨੂੰ ਆਪ ਦੱਸਿਆ ਕਿ ਬਾਜਵਾ ਸਾ ਪੋਸੀਬਲੀ ਹੈ ਨਹੀਂ ਕਿਉਂਕਿ ਨਾ ਹੀ ਸੀਰੀਅਸ ਹੈ ਨਾ ਜਿਹੜੀਆਂ ਡਰਾਇੰਗਾਂ ਬਣੀਆਂ ਨੇ ਨਾ ਸਾਡੇ ਕੋਲ ਪੈਸਿਆਂ ਦਾ ਕੋਈ ਪ੍ਰਬੰਧ ਹੈ ਨਹੀਂ ਐਂਡ ਇਹ ਕੋਈ ਸੌਖਾ ਕੰਮ ਤੇ ਹੈ ਨਹੀਂ ਤੋ ਇਸ ਗੱਲ ਕੰਨ ਇਸ ਕੰਪਲੀਟ ਹੀ ਇਸ ਟੇਕਿੰਗ ਦਿਸ ਸਟੇਜ ਤੇ ਆ ਗਿਆ ਯਾਰ ਠੀਕ ਹੈ